ਹਾਂਜੀ, ਬੋਲੋ।
ਹਾਂ ਬੱਤੀ ਜੀ।
ਪ੍ਰੀਤ ਕੌਰ ਅੱਜ ਆਈ ਹੈ ਜੀ। ਪ੍ਰੀਤ ਕੌਰ ਵੀਡੀਓ ਬਣਾਉਣ ਆਈ ਹੈ ਅੱਜ।
ਵੀਡੀਓ ਬਣਾਉਣ ਅੱਛਾ।
ਹਾਂਜੀ।
ਹਾਂਜੀ, ਬੋਲੋ ਜੀ।
ਦੱਸ, ਪੁੱਛ, ਕੀ ਪੁੱਛਣਾ? ਖੋਆ ਕਢਾਉਣਾ ਹੈ?
ਕਿੰਨੇ ਕਿਲੋ ਦਾ ਆਰਡਰ ਹੈ, ਪਹਿਲਾਂ ਇਹ ਦੱਸੋ। ਹਾਂਜੀ, ਅੱਜ ਆਪਾਂ ਕੱਢ ਰਹੇ ਹਾਂ ਖੋਆ ਤੇ ਇਹ ਆਪਾਂ ਲਿਆਂਦੀ ਹੈ ਨਵੀਂ ਮਸ਼ੀਨ। ਇਹ ਜਿਹੜੀ ਮਸ਼ੀਨ ਆ, ਬਹੁਤ ਵਧੀਆ ਹੈਗੀ, ਸਟੇਨਲੈਸ ਹੈ ਇਹ, ਤੇ ਜਿਹੜੀ ਇਹਦੀ ਪਲੇਟ ਹੈ ਉਹ ਵੀ ਸਟੀਲ ਦੀ ਆ। ਦੂਜੀਆਂ ਜਿਹੜੀਆਂ ਮਸ਼ੀਨਾਂ ਹੁੰਦੀਆਂ, ਕਈ ਵਾਰੀ ਉਹਨਾਂ ਦੀ ਲੋਹੇ ਦੀ ਹੁੰਦੀ ਆ, ਉਹਨਾਂ ਨੂੰ ਖੋਆ ਜਿਹੜਾ ਆਪਣਾ ਗਾਜਰ ਪਾ ਕੇ ਖਰਾਬ ਹੋ ਜਾਂਦਾ ਹੈ। ਪਰ ਇਹਦੇ ਨਾਲ ਬਿਲਕੁਲ ਖਰਾਬ ਨਹੀਂ ਹੁੰਦਾ, ਇਹ ਬਹੁਤ ਵਧੀਆ ਹੈਗੀ। ਇਹਦੇ ਵਿੱਚ ਗਾਜਰ ਪਾ ਕੇ ਵੀ ਕੱਢਿਆ ਖੋਆ ਵੀ ਵਧੀਆ। ਪਹਿਲਾਂ ਆਪਾਂ ਦੂਜੀਆਂ ਉਹਦੇ ਨਾਲ ਕੱਢਦੇ ਹੁੰਦੇ ਸੀਗੇ, ਕੜਾਹੀਆਂ ਨਾਲ, ਤੇ ਹੁਣ ਆਪਾਂ ਇਹ ਲਿਆਂਦੀ ਸੀ, ਬਹੁਤ ਵਧੀਆ ਨਿਕਲਦਾ। ਉਹ ਵੀ ਵਧੀਆ ਨਿਕਲਦਾ ਸੀ, ਪਰ ਐਂ ਉਹਦੇ ਵਿੱਚ ਟਾਈਮ ਦੀ ਖਪਤ ਜ਼ਿਆਦਾ ਹੁੰਦੀ ਸੀ। ਆਰਡਰ ਆਪਣੇ ਕੋਲੇ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਆਉਣ ਲੱਗ ਗਏ, ਤਾਂ ਕਰਕੇ ਆਪਾਂ ਇਹ ਮਸ਼ੀਨ ਲਿਆਂਦੀ ਆ ਤੇ ਹੁਣ ਇਹਦੇ ਨਾਲ ਆਪਾਂ ਜਲਦੀ ਜਲਦੀ ਆਰਡਰ ਕੱਢਿਆ ਕਰਾਂਗੇ। ਤੇ ਤੁਸੀਂ ਵੱਧ ਤੋਂ ਵੱਧ ਸਾਨੂੰ ਆਰਡਰ ਭੇਜੋ ਤਾਂ ਕਿ ਅਸੀਂ ਤੁਹਾਨੂੰ ਵਧੀਆ ਕੁਆਲਿਟੀ ਦੀ ਵਧੀਆ ਮਠਾਈਆਂ ਜਿਹੜੀ ਜਲਦੀ ਭੇਜੀਏ। ਤੇ ਇੱਧਰ ਆਪਣਾ ਨੰਬਰ ਹੈ ਜੀ, ਨੰਬਰ ਚੈੱਕ ਕਰ ਲਓ, ਇਕਿਆਸੀ ਨੌ ਸੌ ਅੱਸੀ ਇਕਿਆਸੀ ਨੌ ਸੌ ਨੱਬੇ। ਹਾਂਜੀ, ਹੁਣ ਤੁਸੀਂ ਵੀ ਬੋਲੋ ਜੀ ਕੁਛ। ਜਿਵੇਂ ਆਪਾਂ ਦੁੱਧ ਤਿਆਰ ਕਰਦੇ ਹਾਂ, ਦੇਖੋ ਇਹਦੇ ਵਿੱਚ ਜਿਹੜਾ ਖੁਰਚਣੇ ਨੇ ਕੰਮ ਕਰਨਾ ਉਹ ਇਹਦੇ ਵਿੱਚ ਲੱਗਿਆ ਹੋਇਆ ਹੈਗਾ। ਇਹ ਜਿਹੜੇ ਲੱਗਿਆ ਇਹਨਾਂ ਦੁੱਧ ਥੱਲੇ ਨਹੀਂ ਲੱਗਦਾ।
ਬਸ ਕਰ।
ਠੰਡ ਹੋ ਗਈ ਅੱਜ ਤਾਂ। ਹੋਰ ਨਾ ਹੈਗੀ ਆ ਤਾਂ ਠੰਡ ਤਾਂ ਕਰੰਟ ਆ ਜਾਂਦੀ ਸੀ। ਅਮਨ ਦਾ ਵੀ ਅਮਨ ਦਾ ਵੀ ਹੈ।
ਲੈ ਹੁਣ ਮੈਂ ਚਾਹ ਬਣਾ, ਮਸ਼ੀਨ ਦਾ ਕੰਮ ਆ ਰਿਹਾ, ਆਰਡਰ ਲੈ ਆਵਾਂ। ਚਾਹ ਬਣਾ ਲਓ।
ਚਲੋ ਜੀ, ਆਪਾਂ ਸਾਰੇ ਕੰਮ ਧੰਦੇ ਕਰ ਲਏ ਸੀ ਤੇ ਆਪਾਂ ਰੋਟੀ ਪਾਣੀ ਖਾ ਲਿਆ। ਅੱਜ ਆਪਾਂ ਨੇ ਬਣਾਈ ਹੈ ਖਿਚੜੀ। ਅਸੀਂ ਤਿੰਨਾਂ ਨੇ ਖਿਚੜੀ ਖਾਧੀ ਹੈਗੀ, ਅਸ਼ਮੀਤ ਨੇ, ਪੀਤੀ ਨੇ, ਮੈਂ। ਤੇ ਠੰਡ ਜੀ ਬਹੁਤ ਜ਼ਿਆਦਾ ਠੰਡ ਹੋਈ ਪਈ ਆ। ਅੱਜ ਤਾਂ ਅਸੀਂ ਨੇ ਖਿਚੜੀ ਬਣਾ ਕੇ ਖਾ ਲਈ। ਸਾਡੇ ਜਵੰਦਾ ਸਾਹਿਬ ਨੇ ਖਾਧੀ ਆ ਰੋਟੀ, ਉਹਨੂੰ ਰੋਟੀ ਬਣਾਤੀਆਂ ਦੋ, ਅਸੀਂ ਖਿਚੜੀ ਖਾ ਲਈ। ਤੇ ਅੱਜ ਆਪਾਂ ਨੇ ਬਲੌਗ ਕੋਈ ਨਹੀਂ ਬਣਾਇਆ ਹੈਗਾ, ਅੱਜ ਬਲੌਗ ਆਊਗਾ ਆਪਣਾ ਖੋਏ ਦਾ। ਤੇ ਆਪਣੀ ਉਧਰ ਦਿਓਰ ਕਿਆ ਨੇ ਜਿਹੜੀ ਮਸ਼ੀਨ ਲਿਆਂਦੀ ਆ, ਉਹ ਦਿਖਾਵਾਂਗੇ ਤੁਹਾਨੂੰ ਕਿਵੇਂ ਖੋਆ ਨਿਕਲਦਾ ਗਾ। ਜੇ ਕਿਸੇ ਭੈਣ ਨੂੰ ਖੋਆ ਚਾਹੀਦਾ, ਅਲਸੀ ਦੀਆਂ ਪਿੰਨੀਆਂ, ਚੌਲਾਂ ਦੀਆਂ ਪਿੰਨੀਆਂ ਜਾਂ ਘਿਓ ਚਾਹੀਦਾ, ਤੇ ਉਸ ਉਹਨਾਂ ਦਾ ਨੰਬਰ ਇਹਦੇ ਵਿੱਚ ਵੀਡੀਓ ਦੇ ਵਿੱਚ ਹੈਗਾ, ਤੁਸੀਂ ਉਹਨਾਂ ਨੂੰ ਫੋਨ ਕਰ ਸਕਦੇ ਹੋਗੇ, ਮੈਸੇਜ ਕਰ ਸਕਦੇ ਹੋਗੇ। WhatsApp ਤੇ ਚਾਹੇ ਮੈਸੇਜ ਕਰ ਦਿਓ, ਚਾਹੇ ਫੋਨ ਕਾਲ ਕਰ ਲਿਓ, ਤੇ ਤੁਹਾਨੂੰ ਉਹ ਸਾਰਾ ਕੁਝ ਬਣਾ ਕੇ ਦੇਣਗੇ। ਅਲਸੀ ਦੀਆਂ ਪਿੰਨੀਆਂ ਤੇ ਗਾਜਰ ਪਾਕ, ਖੋਆ, ਚੌਲਾਂ ਦੀਆਂ ਪਿੰਨੀਆਂ ਤੇ ਇੱਕ ਘਿਓ, ਦੇਸੀ ਘਿਓ ਵਧੀਆ। ਗਾਈਆਂ ਦਾ, ਗਾਈਆਂ ਰੱਖੀਆਂ ਹੋਈਆਂ ਨੇ, ਮੱਝਾਂ ਰੱਖੀਆਂ ਹੋਈਆਂ ਨੇ, ਘਰ ਦਾ ਦੁੱਧ ਹੈਗਾ, ਪਿਓਰ ਖੋਆ ਹੁੰਦਾ ਜੀ, ਪਿਓਰ ਵਧੀਆ ਉਹ ਹੁੰਦਾ, ਘਿਓ ਹੁੰਦਾ ਹੈਗਾ। ਜੇ ਕਿਸੇ ਭੈਣ ਨੂੰ ਚਾਹੀਦਾ ਹੋਇਆ ਤਾਂ ਤੁਸੀਂ ਆਰਡਰ ਦੇ ਸਕਦੇ ਹੋਗੇ। ਤੇ ਚਲੋ ਜੀ, ਆਪਾਂ ਕੱਲ੍ਹ ਨੂੰ ਮਿਲਦੇ ਹਾਂ ਸੋਹਣੇ ਜਿਹੇ ਬਲੌਗ। ਚਲੋ ਜੀ, ਅਸੀਂ ਅੱਜ ਦਾ ਆਪਣਾ ਬਲੌਗ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦੇ ਲੱਗਦੇ ਨੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆ, ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਤੇ ਕੱਲ੍ਹ ਨੂੰ ਮਿਲਦੇ ਹਾਂ ਜੀ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।